ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਮੀਂਹ ਦਾ ਪਾਣੀ ਡੈਮਾਂ ਦੇ ਵਿੱਚ ਆ ਰਿਹਾ ਹੈਗਾ। ਉਸ ਤੋਂ ਬਾਅਦ ਡੈਮਾਂ ਤੇ ਕਈ ਗੇਟ ਖੋਲ੍ਹ ਕੇ ਪਾਣੀ ਜਿਹੜਾ ਅੱਗੇ ਛੱਡਿਆ ਗਿਆ, ਜਿਹਦੇ ਕਰਕੇ ਬਿਆਸ ਦਰਿਆ ਦਾ ਲੈਵਲ ਜਿਹੜਾ ਉਹ ਵਧਿਆ ਹੈਗਾ। ਬਿਆਸ ਤੋਂ ਅੱਗੇ ਜਿਹੜਾ ਹਰੀਕੇ ਦੇ ਵਿੱਚ ਪਾਣੀ ਪਹੁੰਚਦਾ ਹੈਗਾ, ਹਰੀਕੇ ਤੋਂ ਬਾਅਦ ਜਿਹੜਾ ਹੁਸੈਨੀ ਵਾਲਾ ਪਾਣੀ ਜਿਹੜਾ ਹੈੱਡ ਦੇ ਉੱਤੇ ਪਾਣੀ ਜਿਹੜਾ ਛੱਡਿਆ ਜਾਂਦਾ ਹੈਗਾ ਸਤਲੁਜ ਦਰਿਆ ਦੇ ਵਿੱਚ। ਕਿੰਨਾ ਪਾਣੀ ਪਿੱਛੋਂ ਆ ਰਿਹਾ ਔਰ ਨਹਿਰਾਂ ਦੇ ਵਿੱਚ ਕਿੰਨਾ ਪਾਣੀ ਛੱਡਿਆ ਜਾ ਰਿਹਾ, ਇਸ ਸੰਬੰਧੀ ਅਸੀਂ ਪੂਰੀ ਗੱਲਬਾਤ ਇਰੀਗੇਸ਼ਨ ਦੇ ਅਧਿਕਾਰੀਆਂ ਨਾਲ ਕਰਾਂਗੇ, ਕਿਉਂਕਿ ਕੀ ਸਿਚੁਏਸ਼ਨ ਹੈਗੀ ਹੈ ਇਸ ਬਾਰੇ ਜਿਹੜਾ ਜ਼ਿਕਰ ਕਰ ਰਹੇ ਹੈਗੇ ਆ, ਕੀ ਹਾਲਾਤ ਕੀ ਹੈਗੇ ਨੇ, ਕੀ ਚੌਕਸ ਰਹਿਣਾ ਚਾਹੀਦਾ ਹੈਗਾ, ਕਿਵੇਂ ਦੇ ਹਾਲਾਤ ਹੈ, ਇਹ ਸਾਰੀ ਜਾਣਕਾਰੀ ਅਸੀਂ ਜਿਹੜੀ ਹੈ ਅਧਿਕਾਰੀਆਂ ਤੋਂ ਲਵਾਂਗੇ। ਪਹਿਲੇ ਤੁਹਾਨੂੰ ਤਸਵੀਰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਇਹ ਜਿਹੜਾ ਪਾਣੀ ਤੁਸੀਂ ਦੇਖ ਰਹੇ ਹੈਗੇ ਹੋ, ਇਹ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਗਿਆ ਹੋਇਆ, ਚਾਹੇ ਉਹ ਗੰਗ ਕਨਾਲ ਹੈਗੀ ਹੈ, ਚਾਹੇ ਉਹ ਈਸਟਰਨ ਕਨਾਲ ਹੈਗੀ ਹੈ, ਇਹ ਉਹਨਾਂ ਦੇ ਵਿੱਚ ਛੱਡਿਆ ਗਿਆ ਔਰ ਇਸ ਪਾਣੀ ਦਾ ਇਸਤੇਮਾਲ ਜਿਹੜਾ ਕਿਸਾਨ ਆਪਣੇ ਖੇਤਾਂ ਦੇ ਵਿੱਚ ਕਰ ਰਹੇ ਹੈਗੇ ਨੇ। ਜਿੱਦਾਂ ਸੀਐਮ ਭਗਵੰਤ ਮਾਨ ਨੇ ਕਿਹਾ ਹੈਗਾ ਸੀ ਕਿ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਆਉਣ ਨਾਲ ਕਿਸਾਨਾਂ ਨੂੰ ਜਿਹੜਾ ਫਾਇਦਾ ਹੋਊਗਾ ਔਰ ਕਿਸਾਨ ਜਿਹੜਾ ਪਾਣੀ ਲਾਉਣਗੇ, ਤਾਂ ਜਿਹੜਾ ਹੁਣ ਪਿੱਛੋਂ ਪਾਣੀ ਆ ਰਿਹਾ ਹੈਗਾ ਉਹ ਨਹਿਰਾਂ ਦੇ ਵਿੱਚ ਛੱਡਿਆ ਗਿਆ ਤਾਂ ਕਿ ਕਿਸਾਨ ਉਸ ਦਾ ਇਸਤੇਮਾਲ ਕਰ ਸਕਣ। ਸਾਡੇ ਨਾਲ ਇੱਥੇ ਇਰੀਗੇਸ਼ਨ ਦੇ ਅਧਿਕਾਰੀ ਮੌਜੂਦ ਹੈਗੇ ਆ, ਗੱਲਬਾਤ ਕਰਦੇ ਆ। ਸਰ, ਕੀ ਨਾਮ ਹੈ ਤੁਹਾਡਾ?
ਜੀ, ਅਨੁਰਾਗ ਜਿੰਦਲ ਮੇਰਾ ਨਾਮ ਹੈ।
ਸਰ, ਹੁਸੈਨੀਵਾਲਾ ਹੈੱਡ ਹੈ, ਹਰੀਕੇ ਤੋਂ ਹੁਸੈਨੀਵਾਲਾ ਹੈੱਡ ਦੇ ਲਈ ਕਿੰਨਾ ਪਾਣੀ ਛੱਡਿਆ ਗਿਆ?
ਤੇ ਹਰੀਕੇ ਤੋਂ ਆਪਣਾ ਤਕਰੀਬਨ 1950 ਕਿਊਸਿਕ ਪਾਣੀ ਛੱਡਿਆ ਗਿਆ ਹੁਸੈਨੀਵਾਲਾ ਲਈ, ਜਿਸ ਤੋਂ ਅਸੀਂ ਦੋ ਨਹਿਰਾਂ ਫੀਡ ਕਰ ਰਹੇ ਨੇ, ਗੰਗ ਕਨਾਲ ਤੇ ਈਸਟਰਨ ਕਨਾਲ। ਤੇ ਗੰਗ ਕਨਾਲ 'ਚ 600 ਕਿਊਸਿਕ ਜਾ ਰਹੇ ਹੈ ਤੇ ਈਸਟਰਨ 'ਚ 1350 ਕਿਊਸਿਕ ਫੀਡ ਕਰ ਰਹੇ ਹਾਂ।
ਸਰ, ਜਿਹੜਾ ਪਿੱਛੋਂ ਬਿਆਸ ਦੇ ਵਿੱਚ ਪਾਣੀ ਆਂਦਾ ਹੈਗਾ, ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ, ਬਿਆਸ ਦੇ ਵਿੱਚ ਵਧਿਆ ਹੈਗਾ ਪਾਣੀ, ਉਹ ਬਿਆਸ ਤੋਂ ਬਾਅਦ ਕਿੱਥੇ ਆਂਦਾ ਹੈਗਾ, ਉਸ ਤੋਂ ਬਾਅਦ ਕਿੱਥੇ ਜਾਂਦਾ?
ਜੀ। ਬਿਆਸ ਤੇ ਸਤਲੁਜ ਦਾ ਪਾਣੀ ਹਰੀਕੇ ਹੈਡਵਰਕਸ ਆਉਂਦਾ ਹੈ ਤੇ ਉਸ ਤੋਂ ਬਾਅਦ ਉਹ ਜਿੰਨਾ ਕੁ ਸਾਨੂੰ ਡਿਮਾਂਡ ਹੈ ਦੋਨੋਂ ਨਹਿਰਾਂ ਲਈ ਉਸ ਆਪਣੇ ਹੁਸੈਨੀਵਾਲਾ ਹੈਡ ਆਉਂਦਾ ਹੈ ਤੇ ਅਸੀਂ ਅੱਗੇ ਦੋਨੋਂ ਨਹਿਰਾਂ ਫੀਡ ਕਰ ਦਿੰਦੇ ਹਾਂ ਆਪਣੀ।
ਸਤਲੁਜ ਦਰਿਆ ਦਾ ਪੌਂਡ ਲੈਵਲ ਕਿੰਨਾ ਹੈਗਾ?
ਪੌਂਡ ਲੈਵਲ ਦਾ ਇੱਥੇ ਜਿਹੜਾ ਸਾਨੂੰ ਨਹਿਰਾਂ ਫੀਡ ਕਰਨ ਲਈ ਮੇਨਟੇਨ ਕਰਨਾ ਸੀ, ਉਹ ਮੇਨਟੇਨ ਰੱਖਦੇ ਹੀ ਹੈ। 648 50 ਸਾਡਾ ਮਿਨੀਮਮ ਪੌਂਡ ਲੈਵਲ ਹੈ, ਉਹਨਾਂ ਸਾਡਾ ਮੇਨਟੇਨ ਰਹਿੰਦਾ ਹੈ।
ਅੱਗੇ ਪਾਣੀ ਜਾ ਰਿਹਾ ਹੈਗਾ ਸਰ?
ਨਹੀਂ, ਅੱਗੇ ਪਾਣੀ ਨਹੀਂ ਜਾ ਰਿਹਾ, ਗੇਟ ਬੰਦ ਸੀ।
ਗੇਟ ਸਾਰੇ ਬੰਦ ਹੈ। ਤਾਂ ਗੱਲ ਕਰੀਏ ਜਿਹੜਾ ਨਹਿਰਾਂ ਦੇ ਵਿੱਚ ਪਾਣੀ ਜਾ ਰਿਹਾ ਹੈਗਾ, ਇਹ ਕਿਸਾਨ ਇਸ ਦਾ ਪਾਣੀ ਦਾ ਇਸਤੇਮਾਲ ਕਰ ਰਹੇ ਫਿਰ?
ਜੀ, ਪੂਰਾ ਕਿਸਾਨ ਸਾਡੇ ਭਰਾ ਸਾਰਾ ਪਾਣੀ ਯੂਜ਼ ਕਰ ਰਹੇ ਨੇ ਤੇ ਸਾਡੀ ਨਹਿਰਾਂ ਵਧੀਆ ਫੀਡ ਹੋ ਰਹੀਆਂ ਨੇ ਇਸ ਟਾਈਮ।
ਫੁੱਲ ਚੱਲਦੀਆਂ ਨਹਿਰਾਂ?
ਸਾਰੀਆਂ ਫੁੱਲ ਵਧੀਆ ਚੱਲ ਰਹੀਆਂ।
ਤਾਂ ਘਬਰਾਉਣ ਦੀ ਗੱਲ ਹੈਗੀ ਆ ਪਿੱਛੇ, ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ, ਮੈਦਾਨੀ 'ਚ ਵੀ ਪੈ ਰਿਹਾ, ਤੇ ਜਿਹੜਾ ਪਾਣੀ ਹੈ ਉਹਦਾ ਦਰਿਆਵਾਂ ਦੇ ਵਿੱਚ ਹੀ ਆਣਾ ਹੈਗਾ।
ਜੀ,
ਕੀ ਘਬਰਾਉਣ ਦੀ ਗੱਲ ਹੈਗੀ ਆ? ਹਲੇ ਕੀ ਸਿਚੁਏਸ਼ਨ ਹੈਗੀ ਹੈ?
ਹਜੇ ਤਾਂ ਸਿਚੁਏਸ਼ਨ ਸਾਰੀ ਕੰਟਰੋਲ ਹੈ, ਹਜੇ ਘਬਰਾਉਣ ਦੀ ਕੋਈ ਗੱਲ ਨਹੀਂ ਹੈ। ਹਜੇ ਜਿੰਨੀ ਕੁ ਬਾਰਿਸ਼ ਹੋਈ ਹੈ ਉਸ ਹਿਸਾਬ ਨਾਲ ਸਾਡਾ ਸਿਸਟਮ ਵਧੀਆ ਚੱਲ ਰਿਹਾ, ਸਾਨੂੰ ਕੋਈ ਦਿੱਕਤ ਹਜੇ ਆ ਨਹੀਂ ਰਹੀ।
ਹਲੇ ਜਿੰਨਾ ਪਾਣੀ ਪਿੱਛੋਂ ਆ ਰਿਹਾ ਹੈਗਾ ਕਿ ਉਸ ਦੇ ਨਾਲ ਘਬਰਾਉਣ ਦੀ ਗੱਲ ਨਹੀਂ ਹੈ, ਕੋਈ ਜ਼ਿਆਦਾ ਆਏਗਾ ਫਿਰ ਜਿਹੜੀ ਹੈ?
ਜੀ ਦੇਖੋ, ਹਾਂਜੀ, ਅੱਗੇ ਦਾ ਤਾਂ ਪਤਾ ਨਹੀਂ, ਬਟ ਹਜੇ ਤੱਕ ਦਾ ਸਿਚੁਏਸ਼ਨ ਸਾਰੀ ਵਧੀਆ ਕੰਟਰੋਲ ਹੈ ਜੀ।
ਕਿੰਨਾ ਆ ਰਿਹਾ ਹੈਗਾ
ਸਾਡੇ 1950 ਕਿਊਸਿਕ ਪਾਣੀ ਆ ਰਿਹਾ ਤੇ ਦੋਨੋਂ ਨਹਿਰਾਂ 'ਚ ਫੀਡ ਹੋ ਰਹੀ ਹੈ, 600, 1350।
ਤਾਂ ਬਿਲਕੁਲ ਇਹ ਸਨ ਇਰੀਗੇਸ਼ਨ ਦੇ ਅਧਿਕਾਰੀ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ ਹੈ ਕਿ ਹਲੇ ਤੱਕ ਘਬਰਾਉਣ ਦੀ ਗੱਲ ਨਹੀਂ ਹੈਗੀ, ਜਿੰਨਾ ਪਾਣੀ ਆ ਰਿਹਾ ਹੈਗਾ ਉਹ ਨਹਿਰਾਂ ਦੇ ਵਿੱਚ ਵੀ ਛੱਡਿਆ ਜਾ ਰਿਹਾ ਔਰ ਪੌਣ ਲੈਵਲ ਜਿਹੜਾ ਉਹ ਪੂਰਾ ਕੀਤਾ ਹੋਇਆ। ਤਾਂ ਨਹਿਰਾਂ ਦਾ ਪਾਣੀ ਜਿਹੜਾ ਕਿਸਾਨ ਇਸਤੇਮਾਲ ਕਰ ਰਹੇ ਹੈਗੇ ਨੇ। ਇਹ ਖਬਰ ਇਸ ਕਰਕੇ ਦਿਖਾ ਰਹੇ ਹੈਗੇ ਆ ਕਿਉਂਕਿ ਪਹਾੜੀ ਇਲਾਕਿਆਂ ਦੇ ਵਿੱਚ ਵੀ ਮੀਂਹ ਪੈ ਰਿਹਾ ਔਰ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਪੈ ਰਿਹਾ। ਕੀ ਹਾਲਾਤ ਕਿੱਦਾਂ ਦੇ ਹੈਗੇ ਆ? ਕਿਉਂਕਿ ਬਿਆਸ ਦੀ ਗੱਲ ਕਰ ਲਈਏ ਤਾਂ ਪਾਣੀ ਵਧਿਆ ਹੋਇਆ ਨਜ਼ਰ ਆ ਰਿਹਾ ਹੈਗਾ ਸੀਗਾ, ਤਾਂ ਹਰੀਕੇ ਹੈਡ ਤੋਂ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈਗਾ ਅੱਗੇ ਹੁਸੈਨੀਵਾਲਾ ਹੈਡ ਦੇ ਲਈ, ਔਰ ਹੁਸੈਨੀਵਾਲਾ ਹੈਡ ਤੇ ਜਿਹੜੇ ਅੱਗੇ ਗੇਟ ਆ ਉਹ ਸਾਰੇ ਬੰਦ ਹੈਗੇ ਆ, ਉਹ ਉੱਥੋਂ ਜਿਹੜਾ ਪਾਣੀ ਆ ਉਹ ਸਾਰਾ ਨਹਿਰਾਂ ਨੂੰ ਛੱਡਿਆ ਜਾ ਰਿਹਾ ਔਰ ਨਹਿਰਾਂ ਦਾ ਪਾਣੀ ਜਿਹੜਾ ਕਿਸਾਨ ਇਸ ਨੂੰ ਆਪਣੇ ਖੇਤਾਂ ਦੇ ਵਿੱਚ ਝੋਨੇ ਦੀ ਫਸਲ ਦੇ ਵਾਸਤੇ ਇਸਤੇਮਾਲ ਕਰਦੇ ਹੋਏ ਵੀ ਨਜ਼ਰ ਆ ਰਹੇ ਆ। ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, ਜਗਬਾਣੀ ਟੀਵੀ, ਫਿਰੋਜ਼ਪੁਰ।